ਵਾਹਿਗੁਰੂ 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 ਰਿਪੀਟਡਲੀ ਕਰ ਰਿਹਾ ਸੀ। ਇਹਦਾ ਮਤਲਬ ਇਹ ਨਹੀਂ ਹੈ ਕਿ ਕੋਈ ਰੱਬ ਨੂੰ ਆਵਾਜ਼ਾਂ ਮਾਰ ਕੇ ਰੱਬ ਨੇ ਮਿਲ ਜਾਣਾ, ਕਿਸੇ ਨੇ ਆ ਜਾਣਾ, ਕਿਸੇ ਨੇ ਸਾਡੇ ਅੱਗੇ ਖੜ ਜਾਣਾ ਆ ਕੇ ਵੀ ਤੂੰ ਬਹੁਤਾ ਹੀ ਕਰਦਾ। ਜੇ ਇਦਾਂ ਕਰਾਂਗੇ ਫਿਰ ਗੁੰਗਿਆਂ ਦਾ ਕੀ ਬਣਨਾ ਜਿਹੜੇ ਬੋਲ ਹੀ ਨਹੀਂ ਸਕਦੇ, ਜਾਂ ਜਿਨ੍ਹਾਂ 'ਚ ਜ਼ੋਰ ਹੀ ਹੈ ਨਹੀਂ, ਜੋਸ਼ ਹੀ ਹੈ ਨਹੀਂ। ਇਹ ਮੈਂ ਤਾਂ ਕਰ ਰਿਹਾ ਸੀ ਵੀ ਇੰਨੇ ਵਿਚਾਰ ਦਿਮਾਗ 'ਚ ਆਉਂਦੇ ਨੇ, ਥਾਟ ਇੰਨੇ ਆਉਂਦੇ ਨੇ, ਇੰਨੇ ਆਉਂਦੇ ਨੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਜਦੋਂ ਇੱਕ ਥਾਟ ਮੈਡੀਟੇਸ਼ਨ ਹੁੰਦਾ ਹੈ, ਇੱਕ ਥਾਟ, ਹੁਣ ਵਾਹਿਗੁਰੂ ਇੱਕ ਐਸਾ ਥਾਟ ਹੈ ਜਿਹਦੀ ਕੋਈ ਪਿਕਚਰ ਨਹੀਂ ਬਣਦੀ, ਜਿਹਦੀ ਪਿਕਚਰ ਨਹੀਂ ਬਣਦੀ। ਹੁਣ ਆਪਾਂ ਜੇ ਦਰਖਤ ਦਰਖਤ ਦੀ ਪਿਕਚਰ ਦਿਮਾਗ 'ਚ ਆ ਜਾਂਦੀ, ਪਿਕਚਰ ਦਿਮਾਗ 'ਚ ਆ ਗਈ ਨਾ। ਜੇ ਆਪਾਂ ਕਵਾਂਗੇ ਵੀ ਚੰਦ, ਚੰਦਰਮਾ ਦੀ ਪਿਕਚਰ ਪਿਕਚਰ ਆ ਗਈ ਦਿਮਾਗ 'ਚ। ਜੇ ਆਪਾਂ ਕਵਾਂਗੇ ਪਾਣੀ, ਪਾਣੀ ਦੀ ਪਿਕਚਰ ਆ ਗਈ ਦਿਮਾਗ 'ਚ। ਪਰ ਜਦੋਂ ਅਸੀਂ ਕਹਿੰਦੇ ਵਾਹਿਗੁਰੂ, ਪਿਕਚਰ ਨਹੀਂ ਕੋਈ ਬਣਦੀ, ਫੋਟੋ ਨਹੀਂ ਬਣਦੀ ਦਿਮਾਗ 'ਚ। ਜਿਹੜੇ ਜਿਹੜੇ ਥਾਟ ਦੀ ਪਿਕਚਰ ਨਾ ਬਣੇ, ਜਦੋਂ ਤੁਸੀਂ ਉਹ ਥਾਟ ਕੋਈ ਵੀ ਲੈ ਲਓ, ਤੁਸੀਂ ਕੋਈ ਵੀ ਇੱਕ ਥਾਟ ਲੈ ਲਓ ਜਿਹਦੀ ਪਿਕਚਰ ਨਾ ਹੋਵੇ, ਕੋਈ ਵੀ ਥਾਟ ਹੈ, ਮੰਨ ਲਓ ਐਮਾ, ਐਮਾ ਦਾ ਕੀ ਬਣਾਉਂਗੇ? ਐਮਾ, ਐਮਾ ਦਾ ਕੋਈ ਪਿਕਚਰ ਬਣੀ ਤੁਹਾਡੇ ਦਿਮਾਗ 'ਚ? ਐਮਾ ਕੋਈ ਥਾਟ ਪਿਕਚਰ ਬਣੀ ਹੈ? ਨਹੀਂ ਬਣੀ, ਕੋਈ ਹੈ ਹੀ ਨਹੀਂ। ਇਹੋ ਜਿਹਾ ਨਾਂ ਜਿਹਦੇ ਕੋਈ ਫੋਟੋ ਨਾ ਬਣੇ ਦਿਮਾਗ 'ਚ। ਉਹ ਨਾਮ ਲੈਣਾ ਹੁੰਦਾ, ਉਹਨੂੰ ਰਿਪੀਟਡਲੀ ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ, ਬੋਲਦੇ ਰਹੋ। ਤੁਹਾਡਾ ਜਿਹੜਾ ਮਾਈਂਡ ਹੈ ਇੱਕ ਜਗ੍ਹਾ ਫੋਕਸ ਹੋ ਜਾਂਦਾ, ਬਾਕੀ ਦੇ ਚ ਸਾਰੇ ਵਿਚਾਰ ਉਹਦੇ ਘਟ ਕੇ ਇੱਕ ਵਿਚਾਰ ਤੇ ਫੋਕਸ ਹੋ ਜਾਂਦਾ। ਇਹਦੇ ਨਾਲ ਸਾਡੀ ਕਨਸੈਂਟਰੇਟ ਕਰਨ ਦੀ ਪਾਵਰ ਵੱਧਦੀ ਹੈ, ਫੋਕਸ ਕਰਨ ਦੀ ਪਾਵਰ ਵੱਧਦੀ ਹੈ। ਇਦਾਂ ਨਹੀਂ ਹੈ ਵੀ ਕੋਈ ਪਰਮਾਤਮਾ ਸਾਨੂੰ ਬੋਲਣ ਨਾਲ, ਜ਼ੋਰ ਨਾਲ, ਰੱਬ ਰੱਬ ਕਰਨ ਨਾਲ ਮਿਲ ਜਾਣਾ। ਸਾਡੇ ਵਰਗੇ ਵਿਹਲੇ ਅਸੀਂ ਤੇ ਸਾਰਾ ਦਿਨ ਇਦਾਂ ਕਰੀ ਜਾਵਾਂਗੇ, ਤੁਹਾਡੇ ਤੇ ਕੋਲ ਟਾਈਮ ਨਹੀਂ ਹੋਣਾ, ਤੁਹਾਥੋਂ ਹੋਣਾ ਨਹੀਂ। ਜੇ ਮੈਂ ਇਹਨੂੰ ਇਹਦੇ ਤੇ ਵਜਨ ਪਾਵਾਂ ਵੀ ਹਾਂਜੀ ਇਹੀ ਠੀਕ ਹੈ, ਫਿਰ ਜਿੰਨੇ ਕੰਮਾਂ ਵਾਲੇ ਨੇ, ਗ੍ਰਸਤੀ ਨੇ, ਕੰਮਕਾਰ ਕਰਨੇ ਨੇ, ਉਹ ਤੇ ਫਸ ਗਏ, ਫਿਰ ਉਹਨਾਂ ਤੋਂ ਇੰਨਾ ਹੋਣਾ ਨਹੀਂ। ਫਿਰ ਉਹਨਾਂ ਨੂੰ ਸਾਡੇ ਵਰਗਿਆਂ ਦੇ ਆਸ਼ੀਰਵਾਦ ਦੀ ਵੀ ਲੋੜ ਪੈਣੀ ਹੈ ਵੀ ਇਹਨਾਂ ਦਾ ਆਸ਼ੀਰਵਾਦ ਲੈ ਲਓ ਵੀ ਅਸੀਂ ਤੇ ਕਰ ਨਹੀਂ ਸਕਦੇ, ਇਹ ਕਰਦੇ ਆ। ਤਾਂ ਮੈਂ ਇਹ ਬੇਨਤੀ ਕਰਦਾ ਵੀ ਇਦਾਂ ਕੁਝ ਨਹੀਂ ਹੁੰਦਾ। ਹਾਂ, ਇਹਦੇ ਨਾਲ ਫੋਕਸ ਪਾਵਰ ਵੱਧਦੀ ਹੈ, ਤੁਹਾਡੇ ਵਿਚਾਰ ਘਟਦੇ ਨੇ, ਜਿਹੜੇ ਫਾਲਤੂ ਦੇ ਵਿਚਾਰ ਨੇ, ਓਵਰ ਥਿੰਕਿੰਗ ਤੋਂ ਬਚਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਜਦੋਂ ਅਸੀਂ ਕੋਈ ਪਿਕਚਰ ਹੀ ਨਹੀਂ ਬਣਾ ਰਹੇ ਦਿਮਾਗ ਦੇ ਵਿੱਚ, ਇਦਾਂ ਦਾ ਥਾਟ ਹੈ, ਹੁਣ ਸਾਡੀ ਇਸ ਇਹਦੇ ਤੇ ਸ਼ਰਧਾ ਵੀ ਹੈ। ਹੁਣ ਵਾਹਿਗੁਰੂ ਅਸੀਂ ਬਚਪਨ ਤੋਂ ਸੁਣਿਆ, ਸਾਡੇ ਅੰਦਰ ਵਸਿਆ ਹੋਇਆ, ਸਬਕੌਂਸ਼ੀਅਸ ਵਿੱਚ ਬੜੇ ਜ਼ੋਰ ਨਾਲ ਸਾਡੇ ਅੰਦਰ ਟਿਕਿਆ ਹੋਇਆ, ਵਸਿਆ ਹੋਇਆ। ਤਾਂ ਕਰਕੇ ਜਦੋਂ ਅਸੀਂ ਇਦਾਂ ਬਾਰ-ਬਾਰ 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 ਰਿਪੀਟਡਲੀ ਕਰਦੇ ਹਾਂ ਤੇ ਉਹਦੇ ਨਾਲ ਕੁਝ ਚਿਰ ਵਾਸਤੇ ਸਾਡਾ ਮਨ ਇਕਾਗਰ ਹੁੰਦਾ ਹੈ, ਟਿਕ ਜਾਂਦਾ। ਤਾਂ ਮੈਂ ਰਿਪੀਟਡਲੀ ਇਹ ਕਰਾ ਰਿਹਾ ਸੀ ਵੀ ਥੋੜਾ ਚਿਰ, ਕਿਉਂਕਿ ਭਟਕਦੇ ਹੋਏ ਮਨ ਨੂੰ ਥੋੜਾ ਜਿਹਾ ਟਿਕਾ ਮਿਲੇ। ਰਾਤ ਮੈਂ ਪ੍ਰੋਗਰਾਮ ਕਰਦੇ ਨੇ ਗੱਲ ਕੀਤੀ ਸੀ ਬਈ ਦੌੜੋ, ਭੱਜੋ, ਮਨ ਨੂੰ ਭਜਾਓ, ਮਨ ਨੂੰ ਭਜਾਓ, ਇਹ ਤੇ ਸਾਰੇ ਹੀ ਸਿੱਖ ਰਹੇ ਆ। ਭੱਜੋ, ਕੰਮ ਕਰੋ, ਮਿਹਨਤ ਕਰੋ, ਇਹ ਤੇ ਠੀਕ ਹੈ। ਰੇਸ ਦੇਣੀ ਤੇ ਸਿਖਾ ਰਹੇ ਆ, ਬ੍ਰੇਕ ਵੀ ਤੇ ਸਿਖਾਣੀ ਪੈਣੀ ਹੈ। ਜਦੋਂ ਦਿਮਾਗ ਇੰਨਾ ਤੇਜ਼ ਭੱਜ ਲੈਂਦਾ ਫਿਰ ਇਹਨੂੰ ਬ੍ਰੇਕ ਹੀ ਨਹੀਂ ਲੱਗਦੀ, ਇੱਕ ਵੱਸੋਂ ਬਾਹਰ ਹੋ ਜਾਂਦਾ, ਜਾਂ ਤੇ ਭੱਜਦਾ ਹੀ ਨਹੀਂ ਫਿਰ ਵੀ ਪ੍ਰੋਬਲਮ ਹੈ, ਜੇ ਦੌੜੇ ਨਾ ਫਿਰ ਵੀ ਸਾਡੀ ਪ੍ਰੋਬਲਮ ਹੈ ਵੀ ਇਹ ਕੰਮ ਹੀ ਨਹੀਂ ਕਰਦਾ, ਇਹ ਸੋਚਦਾ ਹੀ ਨਹੀਂ, ਇਹਦੇ ਤੇ ਵਜਨ ਹੀ ਨਹੀਂ ਪਾਉਂਦੇ। ਤੇ ਜੇ ਇਹ ਜ਼ਿਆਦਾ ਹੀ ਭੱਜ ਲਵੇ, ਰੁਕੇ ਹੀ ਨਾ, ਇਹ ਉਦੋਂ ਵੱਡੀ ਪ੍ਰੋਬਲਮ ਹੈ। ਜਿਹੜੇ ਬੰਦੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਉਹ ਪਤਾ ਕੌਣ ਨੇ? ਸੋਚ ਸੋਚ ਕੇ ਸੋਚ ਸੋਚ ਕੇ ਉਹਨਾਂ ਦਾ ਦਿਮਾਗ ਹੀਟ ਹੋ ਗਿਆ, ਇੰਨਾ ਸੋਚੀ ਜਾਂਦੇ ਨੇ, ਕੋਈ ਗੱਲ ਹੋ ਗਈ, ਐ ਨਾ ਹੋ ਜੇ, ਐ ਨਾ ਹੋ ਜੇ, ਐ ਨਾ ਹੋ ਜੇ, ਦਿਨੇ ਵੀ ਰਾਤ ਨੂੰ ਵੀ ਸੋਚੀ ਜਾਂਦੇ ਨੇ, ਨੀਂਦ ਨਹੀਂ ਆਉਂਦੀ, ਅੱਧੀ ਰਾਤ ਨੂੰ ਉੱਠ ਕੇ ਬਹਿ ਜਾਂਦੇ ਨੇ, ਦਿਮਾਗ ਚੱਲੀ ਜਾਂਦਾ ਚੱਲੀ ਜਾਂਦਾ ਚੱਲੀ ਜਾਂਦਾ, ਇੰਨੇ ਵਿਚਾਰ ਆ ਰਹੇ ਨੇ ਕਿ ਦਿਮਾਗ ਹੀਟ ਹੋ ਜਾਂਦਾ, ਗਰਮ ਹੋ ਜਾਂਦਾ, ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਸਟ੍ਰੈਸ ਵਿੱਚ ਚਲੇ ਜਾਂਦੇ ਨੇ। ਹੁਣ ਇਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਸਾਡੇ ਮਾਈਂਡ ਨੂੰ ਥੋੜੀ ਬ੍ਰੇਕ ਮਿਲਦੀ ਹੈ। ਗੁਰਬਾਣੀ ਦੀ ਕੁਝ ਸ਼ਬਦਾਂ ਦੀ ਸਮਝ ਆ ਜਾਂਦੀ ਹੈ, ਕੁਝ ਸ਼ਬਦਾਂ ਦੀ ਸਮਝ ਹੀ ਨਹੀਂ ਆਉਂਦੀ, ਪਰ ਉੱਥੇ ਲੱਗਿਆ ਰਹਿੰਦਾ, ਲੱਗਿਆ ਰਹਿੰਦਾ, ਲੱਗਿਆ ਰਹਿੰਦਾ। ਅੱਧਾ ਘੰਟਾ ਕਰਨ ਨਾਲ ਸਹਿਜ ਪਾਠ ਤੁਸੀਂ ਨੋਟ ਕਰ ਲਿਓ, ਜਿਹੜੇ ਬੰਦੇ ਸਹਿਜ ਪਾਠ ਲਗਾਤਾਰ ਘੰਟਾ ਕੁ ਕਰਦੇ ਰਹਿਣ, ਅੱਧਾ ਘੰਟਾ ਕਰਦੇ ਰਹਿਣ, ਛੇਤੀ ਛੇਤੀ ਉਹਨਾਂ ਨੂੰ ਡਿਪਰੈਸ਼ਨ ਨਹੀਂ ਹੁੰਦਾ, ਕਿਉਂਕਿ ਅੱਧਾ ਘੰਟਾ ਉਹ ਮਾਈਂਡ ਨੂੰ ਬ੍ਰੇਕ ਦਿੰਦੇ ਨੇ ਰੋਜ਼, ਉਹਨਾਂ ਦਾ ਮਾਈਂਡ ਇੱਕ ਜਗ੍ਹਾ ਟਿਕਦਾ। ਇਸੇ ਤਰ੍ਹਾਂ ਥਾਟ ਮੈਡੀਟੇਸ਼ਨ ਕਰਨ ਦੇ ਨਾਲ ਅੱਧਾ ਘੰਟਾ ਤੁਸੀਂ ਇਕੱਲੇ ਬਹਿ ਜਾਓ, ਨਾ ਵੀ ਕੋਈ ਸ਼ਬਦ ਜਪੋ, ਇਦਾਂ ਹੀ ਬਸ ਬੈਠੇ ਰਹੋ, ਤਾਂ ਵੀ ਤੁਹਾਡਾ ਮਾਈਂਡ ਥੋੜਾ ਚਿਰ ਟਿਕਦਾ ਹੈ, ਇਹਨੂੰ ਬ੍ਰੇਕ ਲੱਗ ਜਾਂਦੀ ਹੈ। ਤੇ ਅੱਧੇ ਘੰਟੇ ਦੀ, ਪੰਤਾਲੀ ਮਿੰਟ ਦੀ, ਚਾਲੀ ਮਿੰਟ ਦੀ ਰੋਜ਼ ਆਪਣੇ ਆਪ ਨੂੰ ਮਾਈਂਡ ਨੂੰ ਬ੍ਰੇਕ ਦੇਣੀ ਚਾਹੀਦੀ ਹੈ, ਆਲੇ ਦੁਆਲੇ ਤੋਂ ਹਟਾ ਕੇ, ਫੋਨ ਵਗੈਰਾ ਪਰੇ ਹਟਾ ਕੇ ਤੁਸੀਂ ਆਪਣੇ ਆਪ ਨੂੰ ਗੁਰਬਾਣੀ ਪੜ੍ਹਨ ਲੱਗ ਜਾਓ, ਸਹਿਜ ਪਾਠ ਕਰ ਲਓ ਤੇ ਜ਼ਿਆਦਾ ਹੀ ਵਧੀਆ, ਨਾਲੇ ਸਮਝ ਆਉਂਦੀ ਹੈ, ਉਧਰ ਨੂੰ ਲੱਗ ਜਾਓ। ਜਾਂ ਫਿਰ ਤੁਸੀਂ ਇਦਾਂ ਬੈਠ ਹੀ ਜਾਓ ਇਕੱਲਾ, ਆਪਣੇ ਆਪ ਵਿੱਚ ਬਹਿ ਜਾਓ। ਤੇ ਜੇ ਤੁਸੀਂ ਥਾਟ ਮੈਡੀਟੇਸ਼ਨ ਦੇ ਬੜੇ ਰੂਪ ਨੇ, ਸਾਊਂਡ ਮੈਡੀਟੇਸ਼ਨ ਹੁੰਦਾ ਹੈ, ਲਾਈਟ ਮੈਡੀਟੇਸ਼ਨ ਹੁੰਦਾ ਹੈ ਤੇ ਥਾਟ ਮੈਡੀਟੇਸ਼ਨ ਹੁੰਦਾ ਹੈ, ਕਈ ਤਰ੍ਹਾਂ ਦਾ ਹੁੰਦਾ ਹੈ ਮੈਡੀਟੇਸ਼ਨ।
ਉਹਦੇ ਨਾਲ ਥੋੜਾ ਚਿਰ ਜਿਹੜਾ ਹੈ ਨਾ ਫੋਕਸ ਹੋ ਜਾਂਦਾ। ਸੋ ਮੈਂ ਤਾਂ ਅੱਜ ਪੰਜ ਸੱਤ ਮਿੰਟ ਦਸ ਮਿੰਟ ਇਹ ਕਰਾ ਰਿਹਾ ਸੀ ਵੀ ਥੋੜਾ ਜਿਹਾ ਟਿਕ ਜਾਏ, ਭਟਕਦਾ ਹੈ, ਦੌੜਦਾ ਹੈ, ਭੱਜਦਾ ਹੈ, ਥੋੜਾ ਚਿਰ ਰੁਕਣ ਲੱਗ ਜਾਏ। ਅੱਛਾ, ਜੇ ਹੁਣ ਮੈਂ ਇਹੀ ਕਰੀ ਜਾਵਾਂ, ਆਪਾਂ ਇਹੀ ਕਰਾਈ ਜਾਓ, ਇਹੀ ਕਰਾਈ ਜਾਓ, ਸਾਰਾ ਦੀਵਾਨ ਦੋ ਘੰਟੇ ਇਹਦੇ ਤੇ ਲਾ ਦਿਓ, ਘੰਟਾ ਲਾ ਦਿਓ, ਸ਼ਾਮ ਨੂੰ ਫੇਰ ਘੰਟਾ ਲਾ ਦਿਓ, ਸਵੇਰੇ ਫੇਰ ਘੰਟਾ ਲਾ ਦਿਓ। ਦਵਾਈ ਤੇ ਮਾੜੀ ਮੋਟੀ ਹੁੰਦੀ ਹੈ, ਗੋਲੀ ਖਾਣੀ ਹੁੰਦੀ ਹੈ ਮਾੜੀ ਜੀ, ਕੌਲੇ ਭਰ ਭਰ ਕੇ ਦਵਾਈ ਥੋੜਾ ਖਾਈਦੀ ਹੈ ਵੀ ਹੁਣ ਤੂੰ ਕੌਲਾ ਭਰ ਲੈ ਦਵਾਈ ਦਾ, ਇਦਾਂ ਥੋੜਾ ਕਰੀਦਾ ਹੁੰਦਾ। ਮਾੜੀ ਮੋਟੀ ਦਵਾਈ ਹੁੰਦੀ ਹੈ। ਹੁਣ ਜੇ ਤੂੰ ਬੈਠਾ ਹੀ ਰਵੇਂ ਤਾਂ ਵੀ ਖਤਰਨਾਕ ਹੈ। ਬੰਦਾ ਕਾ ਛੱਡ ਕੇ ਦੁਨੀਆਦਾਰੀ ਜ਼ਿੰਮੇਵਾਰੀਆਂ ਨੂੰ ਜ਼ਿੰਮੇਵਾਰੀਆਂ ਤੋਂ ਭਗੌੜਾ ਹੋ ਜਾਏ, ਕੰਮਕਾਰ ਆਪਣਾ ਛੱਡ ਦਵੇ ਤੇ ਸਾਰੇ ਕੰਮਕਾਰ ਛੱਡ ਕੇ ਤੇ ਫਿਰ ਬੈਠਾ ਹੀ ਰਵੇ, ਕਵੇਂ ਮੈਂ ਤੇ ਕੰਮਕਾਰ ਛੱਡਤਾ, ਹੁਣ ਮੈਂ ਰੱਬ ਪ੍ਰਾਪਤ ਕਰਨਾ, ਹੁਣ ਮੈਂ ਬਸ ਨਾਮ ਹੀ ਜਪਣਾ। ਇਹ ਪ੍ਰੋਬਲਮ ਹੈ। ਅਸੀਂ ਅੱਖਾਂ ਬੰਦ ਕਰਕੇ ਤਾਂ ਬੈਠੇ ਸੀ ਕਿ ਮੇਰਾ ਕੰਮ ਵਿੱਚ ਬਾਅਦ ਵਿੱਚ ਮਨ ਲੱਗੇ, ਜਦੋਂ ਮੈਂ ਕੰਮ ਤੇ ਬੈਠਦਾ ਵਿੱਚ ਮਨ ਲੱਗੇ, ਜਦੋਂ ਮੈਂ ਕੰਮ ਤੇ ਬੈਠਦਾ ਮੇਰਾ ਧਿਆਨ ਇੱਧਰ ਉੱਧਰ ਭਟਕਦਾ ਹੈ, ਮੇਰਾ ਦਿਮਾਗ ਭੱਜਦਾ ਹੈ, ਮੈਂ ਫੋਕਸ ਨਹੀਂ ਕਰ ਪਾਉਂਦਾ, ਮੈਂ ਤਾਂ ਬੈਠਾ। ਸਾਡਾ ਇੱਥੇ ਬਹਿਣ ਦਾ ਪ੍ਰਯੋਜਨ, ਮੈਡੀਟੇਸ਼ਨ ਕਰਨ ਦਾ ਮਤਲਬ ਇਹ ਹੁੰਦਾ ਕਿ ਮੈਂ ਅੱਧਾ ਘੰਟਾ ਮਾਈਂਡ ਨੂੰ ਥੋੜਾ ਰਿਲੈਕਸ ਕਰਾਂ, ਤਾਂ ਜੋ ਜਦੋਂ ਮੈਂ ਕੰਮ ਤੇ ਲੱਗਾ ਫਿਰ ਮੇਰਾ ਪੂਰਾ ਮਨ ਕੰਮ ਤੇ ਲੱਗੇ ਤੇ ਉਦੋਂ ਨਾ ਇੱਧਰ ਉੱਧਰ ਭੱਜੇ। ਅਸੀਂ ਤਾਂ ਮੈਡੀਟੇਸ਼ਨ ਕਰਦੇ ਹਾਂ, ਲਾਭ ਇਹਦਾ ਤਾਂ ਹੈ। ਜੇ ਤੇਰਾ ਦਿਮਾਗ ਵੇਖੋ, ਜਿਹੜੇ ਬੰਦੇ ਆਰਾਮ ਕਰਦੇ ਨੇ, ਆਰਾਮ ਦਾ ਅਰਥ ਥਕਾਵਟ ਨਾਲ ਹੈ। ਜੇ ਥੱਕਿਆ ਹੀ ਨਹੀਂ ਤੇ ਆਰਾਮ ਕਾਹਦਾ? ਹੁਣ ਕਈ ਬੰਦੇ ਸੌਂ ਸੌਂ ਕੇ ਵੀ ਥੱਕ ਜਾਂਦੇ ਨੇ, ਕਹਿਣਗੇ ਅੱਜ ਤੇ ਸੌਂ ਸੌਂ ਕੇ ਵੀ ਥੱਕ ਗਏ, ਮੈਂ ਥੱਕਿਆ ਪਿਆ। ਕਾਹਦੇ ਤੋਂ? ਆਰਾਮ ਕਰ ਕਰਕੇ। ਸੋਫੇ ਤੇ ਬਹਿ ਬਹਿ ਕੇ ਮੂਵੀ ਵੇਖੀ ਜਾਂਦਾ, ਸੋਫੇ ਤੇ ਬੈਠਾ ਕਦੇ ਪੈ ਜਾਂਦਾ ਕਦੇ ਬਹਿ ਜਾਂਦਾ, ਕਹਿੰਦੇ ਕੀ ਹੋ ਗਿਆ? ਕਹਿੰਦਾ ਥੱਕੇ ਪਏ ਆ। ਆਰਾਮ ਕਰਨ, ਆਰਾਮ ਦਾ ਅਰਥ ਹੁੰਦਾ ਜਦੋਂ ਤੁਸੀਂ ਥੱਕੇ ਹੋਏ ਹੋਵੋ। ਜੇ ਤੁਹਾਡਾ ਸਰੀਰ ਪੂਰਾ ਥੱਕਿਆ ਪਿਆ ਤਾਂ ਆਰਾਮ ਦਾ ਅਰਥ ਹੈ। ਇਸੇ ਤਰ੍ਹਾਂ ਦਿਮਾਗ ਪੂਰਾ ਥੱਕਿਆ ਪਿਆ ਤਾਂ ਮੈਡੀਟੇਸ਼ਨ ਦਾ ਅਰਥ ਬਣੇਗਾ, ਨਹੀਂ ਤੇ ਨਹੀਂ ਬਣੇਗਾ। ਐਵੇਂ ਹੀ ਕਰੀ ਜਾਏ। ਜਿਹੜੇ ਬੰਦੇ ਦਾ ਦਿਮਾਗ ਜ਼ੋਰ ਲੱਗਦਾ, ਜਿਹਦਾ ਜ਼ੋਰ ਲਾਉਂਦਾ ਦਿਮਾਗ ਉਹਦਾ ਬਹੁਤ ਵਰਤਦਾ, ਉਹਨੂੰ ਰਿਲੈਕਸ ਕਰਨ ਦੀ ਲੋੜ ਹੈ, ਉਹਨੂੰ ਜ਼ਰੂਰਤ ਹੈ। ਜਿਹੜਾ ਜ਼ਿਆਦਾ ਦਿਮਾਗ ਵਰਤਦਾ ਉਹਨੂੰ ਦਿਮਾਗ ਨੂੰ ਟਿਕਾਉਣਾ ਜ਼ਰੂਰੀ ਹੈ। ਜਿਹਦਾ ਜਿਹਦਾ ਦਿਮਾਗ ਭਜਾਉਂਦਾ ਜ਼ਿਆਦਾ ਜਿਹੜਾ, ਉਹਨੂੰ ਆਰਾਮ ਜ਼ਰੂਰੀ ਹੈ। ਹੁਣ ਇੱਕ ਬੰਦਾ ਐਵੇਂ ਹੀ ਬੈਠਾ ਰਹੇ ਵੀ ਮੈਂ ਤੇ ਜੀ ਮੈਂ ਅੱਖਾਂ ਬੰਦ ਕਰਕੇ ਬੈਠਾ, ਮੈਂ ਦਿਮਾਗ ਨੂੰ ਆਰਾਮ ਦੇ ਰਿਹਾ, ਤੇਰਾ ਦਿਮਾਗ ਥੱਕਿਆ ਕਦੋਂ ਸੀ? ਤੇਰੇ ਦਿਮਾਗ ਨੂੰ ਹੋਇਆ ਕੀ ਹੈ? ਤੂੰ ਇਹੋ ਜਿਹਾ ਕੰਮ ਕਿਹੜਾ ਕਰਦਾ ਵੀ ਜਿਹੜਾ ਥੱਕ ਗਿਆ?
ਹੁਣ ਸਾਡੀਆਂ ਭੈਣਾਂ ਕਹਿਣਾ ਸੀ ਤੇ ਸਾਡਾ ਤਾਂ ਦਿਮਾਗ ਥੱਕਿਆ ਪਿਆ ਸੀ ਤੇ ਹੁਣ ਅੱਧਾ ਘੰਟਾ ਇਹਨੂੰ ਮੈਡੀਟੇਸ਼ਨ ਕਰਨ ਲੱਗੀਆਂ। ਅਗਲਾ ਕਹਿੰਦਾ ਤੂੰ ਦੱਸ ਕਿਹੜੀ ਕਾਢ ਕੱਢੀ ਹੈ ਵੀ ਨਵਾਂ ਪੇੜਾ ਬਣਾ ਲਿਆ ਕੋਈ, ਵੀ ਇਹੋ ਜਿਹੀ ਕਿਹੜੀ ਕਾਢ ਕੱਢ ਲਈ ਜਿਹੜੀ ਥਕਾਵਟ ਹੋ ਗਈ ਬ੍ਰੇਨ ਨੂੰ। ਇਹ ਉਹਨਾਂ ਵਾਸਤੇ ਹੁੰਦਾ ਹੈ ਜਿਹੜੇ ਬਹੁਤ ਜ਼ਿਆਦਾ ਵਰਕਲੋਡ ਹੈ ਜਿਨ੍ਹਾਂ ਦਾ, ਬਹੁਤ ਜ਼ਿਆਦਾ ਜਿਹੜੇ ਦਿਮਾਗ ਲੱਗਦਾ ਜਿਨ੍ਹਾਂ ਦਾ, ਬਹੁਤ ਘਾਲਣਾ ਜ਼ੋਰ ਲਾਉਂਦੇ ਨੇ।